ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਜੀ ਇੱਕ ਵੱਖਰੀ ਜਿਹੀ ਮੋਟੀਵੇਸ਼ਨ ਲੈ ਕੇ, ਵੱਖਰਾ ਜਿਹਾ ਵਿਸ਼ਾ ਲੈ ਕੇ। ਤੁਸੀਂ ਪੜ੍ਹ ਲਿਆ ਜੀ ਵਿਸ਼ਾ ਪੈਸਾ ਕਮਾਉਣ ਲਈ ਜ਼ਰੂਰੀ 5 ਕੁਆਲਿਟੀਆਂ। ਅੱਜ ਮੈਂ ਉਹ 5 ਕੁਆਲਿਟੀਆਂ ਬਾਰੇ ਗੱਲ ਕਰਨੀ ਆ ਜਿਹੜੀਆਂ ਤੁਹਾਨੂੰ ਆਪਣੇ ਆਪ ਦੇ ਵਿੱਚ ਜ਼ਰੂਰ ਇੰਪਰੂਵ ਕਰਨੀਆਂ ਚਾਹੀਦੀਆਂ, ਤੇ ਉਹ ਇੰਪਰੂਵ ਕਰਨ ਦਾ ਫਾਇਦਾ ਇਹ ਹੋਊਗਾ, ਤੁਸੀਂ ਜ਼ਿੰਦਗੀ 'ਚ ਕਦੇ ਮਾਰ ਨਹੀਂ ਖਾਓਗੇ। ਭਾਵੇਂ ਤੁਸੀਂ ਹੈਗੇ ਹੋ ਸਟੂਡੈਂਟ, ਭਾਵੇਂ ਤੁਸੀਂ ਹੈਗੇ ਹੋ ਹਾਊਸ ਵਾਈਫ, ਭਾਵੇਂ ਤੁਸੀਂ ਜੌਬ ਕਰਦੇ ਹੋ, ਕੁਝ ਪਾਰਟ ਟਾਈਮ ਹੋਰ ਸਿੱਖ ਕੇ ਕੁਝ ਹੋਰ ਜ਼ਿੰਦਗੀ 'ਚ ਵੱਡਾ ਹਾਸਲ ਕਰਨਾ ਚਾਹੁੰਦੇ ਹੋ, ਭਾਵੇਂ ਤੁਸੀਂ ਰਿਟਾਇਰਡ ਹੋ, ਕਿਸੇ ਵੀ ਏਜ ਦੇ ਵਿੱਚੋਂ ਉਸ ਏਜ ਦੇ ਵਿੱਚ ਵੀ ਤੁਸੀਂ ਇਹ 5 ਕੁਆਲਿਟੀਆਂ ਆਪਣੇ ਆਪ ਦੇ ਵਿੱਚ ਜੇ ਇੰਪਰੂਵ ਕਰ ਲਓਗੇ ਤਾਂ ਜਿਹੜਾ ਅੱਜ ਦਾ ਇਹ ਕੰਪੀਟੀਸ਼ਨ ਦਾ ਯੁੱਗ ਆ, ਉਹਦੇ ਵਿੱਚ ਵੀ ਕਦੇ ਪਿੱਛੇ ਨਹੀਂ ਰਹੋਗੇ, ਮਾਰ ਨਹੀਂ ਖਾਓਗੇ, ਤੇ ਆਉਣ ਵਾਲਾ ਜਿਹੜਾ ਟਾਈਮ ਆ ਹੋਰ ਵੀ ਜ਼ਿਆਦਾ ਕੰਪੀਟੀਸ਼ਨ ਵਾਲਾ ਵਾ, ਉਹਦੇ ਵਿੱਚ ਵੀ ਤੁਸੀਂ ਕਦੇ ਮਾਰ ਨਹੀਂ ਖਾਓਗੇ, ਹਮੇਸ਼ਾ ਤੁਸੀਂ ਅੱਗੇ ਹੀ ਰਹੋਗੇ, ਕੰਪੀਟੀਸ਼ਨ ਦੇ ਨਾਲ ਲੜ ਸਕੋਗੇ। ਕਿਹੜੀਆਂ ਨੇ ਜੀ ਉਹ 5 ਕੁਆਲਿਟੀਆਂ? ਪਹਿਲੀ ਆ ਜੀ ਸਪੋਕਨ ਇੰਗਲਿਸ਼, ਮਤਲਬ ਕਿ ਤੁਹਾਨੂੰ ਅੰਗਰੇਜ਼ੀ ਜ਼ਰੂਰ ਸਿੱਖਣੀ ਚਾਹੀਦੀ ਆ। ਅੰਗਰੇਜ਼ੀ ਸਾਰੇ ਸਿੱਖ ਵੀ ਰਹੇ ਆ ਆਪਾਂ, ਬਹੁਤ ਸਾਰੇ ਲੋਕ ਆਈਲੈਟਸ ਕਰਕੇ ਬਾਹਰ ਜਾ ਰਹੇ ਨੇ, ਉਹਨਾਂ ਦੀ ਬਾਹਰ ਜਿਹੜੇ ਜਾਣ ਵਾਲਿਆਂ ਦੀ ਪਹਿਲੀ ਸ਼ਰਤ ਹੀ ਇਹ ਹੈ ਕਿ ਤੁਹਾਨੂੰ ਇੰਗਲਿਸ਼ ਆ ਜਿਹੜੀ ਆਉਣੀ ਚਾਹੀਦੀ ਆ। ਜ਼ਿਆਦਾ ਨਹੀਂ ਤਾਂ ਮਾੜੀ ਮੋਟੀ ਨੌਲੇਜ ਸਾਨੂੰ ਇੰਗਲਿਸ਼ ਦੀ ਜ਼ਰੂਰ ਹੋਣੀ ਚਾਹੀਦੀ ਆ, ਤੇ ਇਹ ਜ਼ਰੂਰੀ ਆ, ਠੀਕ ਹੈ। ਇੱਥੇ ਕੋਈ ਭਾਸ਼ਾ ਦਾ ਮਤਭੇਦ ਉਹਦੇ ਬਾਰੇ ਮੈਂ ਗੱਲ ਨਹੀਂ ਕਰਨੀ, ਪਰ ਜੇ ਤੁਸੀਂ ਬਹੁਤ ਵੱਡਾ ਕੁਝ ਜ਼ਿੰਦਗੀ 'ਚ ਕਰਨਾ, ਕੋਈ ਜੌਬ ਵੱਡੇ ਲੈਵਲ 'ਤੇ ਹਾਸਲ ਕਰਨੀ ਆ, ਉਹਦੇ ਲਈ ਵੀ ਤੁਹਾਨੂੰ ਪੁੱਛਣਗੇ ਵੀ ਭਾਈ ਤੈਨੂੰ ਅੰਗਰੇਜ਼ੀ ਆਉਂਦੀ ਆ, ਤੇ ਉਨੀ ਤੁਹਾਨੂੰ ਵੱਧ ਫਿਰ ਸੈਲਰੀ ਵੀ ਮਿਲਣੀ ਆ, ਤਨਖਾਹ ਵੀ ਮਿਲਣੀ ਆ। ਕੁਝ ਵਪਾਰ ਵੱਡਾ ਕਰਨ ਜਾਓਗੇ, ਉੱਥੇ ਵੀ ਤੁਹਾਨੂੰ ਇਹੋ ਜਿਹੇ ਲੋਕਾਂ ਨੂੰ ਮਿਲਣਾ ਪੈਣਾ ਜਿੱਥੇ ਤੁਹਾਨੂੰ ਇੰਗਲਿਸ਼ ਦੀ ਨੌਲੇਜ ਜ਼ਰੂਰ ਹੋਣੀ ਚਾਹੀਦੀ ਆ, ਤੇ ਤੁਹਾਡੇ ਬਿਜ਼ਨਸ 'ਤੇ ਕੋਈ ਨੈਗੇਟਿਵ ਇੰਪੈਕਟ ਉਹਦੇ ਨਾਲ ਨਹੀਂ ਪਊਗਾ। ਕੁਝ ਵੀ ਤੁਸੀਂ ਘਰੇ ਬੈਠੇ ਫਰੀਲਾਂਸਿੰਗ ਕਰਨੀ ਆ, ਉੱਥੇ ਵੀ ਤੁਹਾਡੀ ਜਿਹੜੀ ਇੰਗਲਿਸ਼ ਵਧੀਆ ਹੋਊਗੀ, ਉਹ ਚੀਜ਼ ਤੁਹਾਨੂੰ ਫਾਇਦਾ ਦਊਗੀ, ਠੀਕ ਹੈ ਜੀ। ਸੋ ਪਰ ਮੈਂ ਨਾਲ ਇਹ ਨਹੀਂ ਕਹਿ ਰਿਹਾ ਵੀ ਪੰਜਾਬੀ ਭੁੱਲ ਜਾਓ, ਅੰਗਰੇਜ਼ੀ ਉਹ ਸਿੱਖੀ ਜਾਓ। ਪੰਜਾਬੀ ਦੀ ਥਾਂ ਆਪਣੀ ਆ ਜੀ, ਮਾਂ ਬੋਲੀ ਆ ਸਾਡੀ, ਤੇ ਅੰਗਰੇਜ਼ੀ ਦੀ ਥਾਂ ਆ ਜਿਹੜੀ ਆਪਣੀ ਆ, ਦੋਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਠੀਕ ਹੈ ਜੀ। ਦੂਜਾ ਵਾ ਜੀ ਕੰਪਿਊਟਰ ਦੀ ਨੌਲੇਜ ਜਿਹੜੀ ਜ਼ਰੂਰ ਤੁਹਾਨੂੰ ਹੋਣੀ ਚਾਹੀਦੀ ਆ। ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ, ਉਹ ਤਾਂ ਸਿੱਖੇ ਸਿਖਾਈ ਆਉਂਦੇ ਆ, ਕਹਿ ਲਓ ਹਨਾ ਵੀ ਕੰਪਿਊਟਰ ਉਹ ਤਾਂ ਸਾਨੂੰ ਸਿਖਾ ਦੇਣਗੇ। ਪਰ ਜਿਹੜੇ ਮੈਂ ਗੱਲ ਕੀਤੀ ਆ ਵੀ ਹਾਊਸ ਵਾਈਫ ਹੈ, ਕੋਈ ਰਿਟਾਇਰਡ ਹੈ, ਕੋਈ ਜੌਬ ਕਰ ਰਿਹਾ, ਕੋਈ ਹੋਰ ਵੱਡਾ ਹਾਸਲ ਕਰਨਾ ਚਾਹੁੰਦਾ, ਫੀਲਡ ਦੀ ਜੌਬ ਕਰ ਰਿਹਾ, ਕੋਈ ਉਹਨੂੰ ਕੰਪਿਊਟਰ ਦੀ ਨੌਲੇਜ ਨਹੀਂ ਹੈਗੀ, ਤਾਂ ਜ਼ਰੂਰ ਇਹਦੀ ਨੌਲੇਜ ਆ ਜਿਹੜੀ ਲੈਣੀ ਚਾਹੀਦੀ ਆ। ਜੇ ਜ਼ਿਆਦਾ ਨਹੀਂ ਤਾਂ ਬੇਸਿਕ ਨੌਲੇਜ ਜ਼ਰੂਰ ਹੋਣੀ ਚਾਹੀਦੀ ਆ ਸਾਨੂੰ ਕਿ ਕਿਵੇਂ ਵਰਡ 'ਤੇ ਕੰਮ ਹੁੰਦਾ ਵਾ, ਜਾਂ ਹੋਰ ਜਿਹੜੇ ਵੀ ਸੌਫਟਵੇਅਰ ਨੇ, ਕਿਵੇਂ ਬਰਾਊਜ਼ਿੰਗ ਹੁੰਦੀ ਆ, ਇਹ ਬੇਸਿਕ ਜਿਹੀਆਂ ਚੀਜ਼ਾਂ ਸਾਨੂੰ ਕੰਪਿਊਟਰ ਬਾਰੇ ਜ਼ਰੂਰ ਪਤਾ ਹੋਣੀਆਂ ਚਾਹੀਦੀਆਂ। ਇਹ ਵੀ ਅੱਜ ਦੇ ਸਮੇਂ ਦੀ ਲੋੜ ਆ ਜੀ, ਇਹਦੇ ਬਿਨਾਂ ਆਪਾਂ ਅਧੂਰੇ ਆ। ਕੰਪਿਊਟਰ ਕਹਿ ਲਓ, ਫੋਨ ਕਹਿ ਲਓ, ਕਈ ਲੋਕ ਇਹੋ ਜਿਹੇ ਨੇ, ਮੈਨੂੰ ਪਹਿਲਾਂ ਜਿਹੜੇ ਪੁਰਾਣੇ ਚੈਨਲਸ ਤੋਂ ਫੋਨ ਆਉਂਦੇ ਸੀਗੇ ਵੀ ਅਸੀਂ ਜੀ ਬਿਲਕੁਲ ਹੀ ਅਨਪੜ੍ਹ ਹਾਂ, ਸਾਨੂੰ ਤਾਂ ਫੋਨ ਵੀ ਨਹੀਂ ਚਲਾਉਣਾ ਆਉਂਦਾ, ਅਸੀਂ YouTube ਤੇ ਕੰਮ ਕਰ ਸਕਦੇ ਹਾਂ ਜਾਂ ਨਹੀਂ? ਤਾਂ ਮੈਂ ਕਹਿੰਦਾ ਸੀ ਭਾਈ ਸਿੱਖ ਲਓ, ਕੋਈ ਐਡਾ ਵੱਡਾ ਮਸਲਾ ਨਹੀਂ ਹੈਗਾ। ਜੇ ਤੁਸੀਂ ਸਿੱਖ ਲਓਗੇ ਤੇ ਉਹਦੇ ਨਾਲ ਤੁਹਾਨੂੰ ਫਾਇਦਾ ਹੀ ਆ, ਤੇ ਜੇ ਤੁਹਾਨੂੰ ਪੈਸਾ ਦਿਖਦਾ ਵੀ YouTube ਤੋਂ ਆਉਂਦਾ ਤਾਂ ਫਿਰ ਆਪਾਂ ਕੁਝ ਵੀ ਕਰ ਸਕਦੇ ਹਾਂ, ਕਿਸੇ ਵੀ ਉਮਰ ਦੇ ਵਿੱਚ ਕੁਝ ਵੀ ਸਿੱਖ ਸਕਦੇ ਹਾਂ। ਇੱਕ ਇਹ ਚੀਜ਼ ਨਾ ਸੋਚਿਆ ਕਰੋ ਵੀ ਮੇਰੀ ਤਾਂ ਉਮਰ ਵੱਧ ਹੋ ਗਈ, ਹੁਣ ਸਿੱਖ ਕੇ ਕੀ ਕਰਨਾ। ਨਹੀਂ, ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਠੀਕ ਹੈ ਜੀ। ਕਿਸੇ ਵੀ ਉਮਰ ਦੇ ਵਿੱਚ ਆਪਾਂ ਕੁਝ ਵੀ ਚੀਜ਼ ਆਪਣੇ ਆਪ ਦੇ ਵਿੱਚ ਪਾ ਸਕਦੇ ਹਾਂ, ਸੋ ਇਹ ਜ਼ਰੂਰ ਤੁਸੀਂ ਪਾਓ। ਤੀਜੀ ਕੁਆਲਿਟੀ ਜਿਹੜੀ ਹੋਣੀ ਚਾਹੀਦੀ ਆ ਜੀ, ਤੁਸੀਂ ਐਕਟਿਵ ਹੋਣੇ ਚਾਹੀਦੇ ਹੋ ਪੂਰੇ। ਅੱਜ ਕੱਲ੍ਹ ਤੇ ਆਉਣ ਵਾਲਾ ਸਮਾਂ ਆਲਸੀ ਬੰਦਿਆਂ ਦਾ ਨਹੀਂ ਹੈਗਾ। ਜੇ ਤੁਸੀਂ ਆਲਸੀ ਹੋਏ ਤਾਂ ਗੱਡੀ ਲੰਘ ਜਾਣੀ ਆ, ਫਿਰ ਰੇਲ ਗੱਡੀ ਲੰਘ ਜਾਣੀ ਆ ਜ਼ਿੰਦਗੀ ਦੀ, ਤੇ ਤੁਸੀਂ ਬਹੁਤ ਪਿੱਛੇ ਰਹਿ ਜਾਣਾ। ਆਪਾਂ ਨੂੰ ਅਪਡੇਟ ਰਹਿਣਾ ਪੈਣਾ, ਹਰ ਜਿਹੜੀ ਵੀ ਗੱਲ ਹੋ ਰਹੀ ਆ ਕਿ ਸਮਾਜ ਦੇ ਵਿੱਚ ਕੀ ਹੋ ਰਿਹਾ, ਉਸ ਸਾਨੂੰ ਪਤਾ ਹੋਣਾ ਚਾਹੀਦਾ। ਤੁਸੀਂ ਪੂਰੇ ਫੁਰਤੀਲੇ ਹੋਣੇ ਚਾਹੀਦੇ ਹੋ। ਇਹ ਨਹੀਂ ਕਿ ਆਪਾਂ 10 ਵਜੇ ਉੱਠਦੇ ਹਾਂ, 11 ਵਜੇ ਸਵੇਰੇ ਉੱਠਦੇ ਹਾਂ ਤੇ ਜਦੋਂ ਅੱਧਾ ਦਿਨ ਬੀਤ ਜਾਂਦਾ ਉਦੋਂ ਆਪਾਂ ਉੱਠ ਰਹੇ ਹਾਂ, ਫਿਰ ਆਪਾਂ ਕੀ ਜ਼ਿੰਦਗੀ 'ਚ ਹਾਸਲ ਕਰ ਲਾਂਗੇ? ਐਕਟਿਵ ਹੋਣੇ ਚਾਹੀਦੇ ਹੋ ਕਿ ਕੋਈ ਵੀ ਕੰਮ ਤੁਹਾਨੂੰ ਮਿਲੇ ਚੁਟਕੀ ਮਾਰੇ ਤੇ ਕਰਨ ਵਾਲੇ ਹੋਵੋ। ਆਉਣ ਵਾਲਾ ਸਮਾਂ ਇਹ ਬੰਦਿਆਂ ਦਾ ਵਾ। ਆਲਸੀ ਬੰਦੇ ਥੋੜ੍ਹੇ ਜਿਹੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਨ। ਇੱਕ ਸੱਚਾਈ, ਮੈਂ ਵੀ ਬਹੁਤ ਆਲਸੀ ਹਾਂ ਜੀ, ਮੈਂ ਕੋਸ਼ਿਸ਼ ਕਰ ਰਿਹਾ ਆਪਣੇ ਆਪ ਨੂੰ ਬਦਲ ਰਿਹਾ ਵਾਂ ਤੇ ਬਦਲ ਚੁੱਕਿਆ ਵੀ ਹਾਂ। ਸੋ ਆਪਾਂ ਨੂੰ ਸਾਰਿਆਂ ਨੂੰ ਬਦਲਣਾ ਜ਼ਰੂਰ ਪੈਣਾ, ਕਿਉਂਕਿ ਆਉਣ ਵਾਲਾ ਸਮਾਂ ਆਪਣਾ ਨਹੀਂ ਹੈਗਾ ਜੀ। ਮੈਂ ਇਮਾਨਦਾਰੀ ਨਾਲ ਤੁਹਾਨੂੰ ਦੱਸਤੀ ਅੱਜ ਇੱਕ ਗੱਲ, ਐਕਟਿਵ ਹੋਣੇ ਚਾਹੀਦੇ ਹੋ ਜੀ। ਤੇ ਚੌਥਾ ਪੁਆਇੰਟ ਆ, ਗੁੱਸੇ ਤੇ ਕੰਟਰੋਲ ਤੁਹਾਨੂੰ ਹੋਣਾ ਚਾਹੀਦਾ ਜੀ। ਇਹ ਵੀ ਇੱਕ ਕੁੰਜੀ ਕਹਿ ਲਓ ਜੀ ਕਾਮਯਾਬੀ ਦੀ। ਜੇ ਤੁਸੀਂ ਛੋਟੀਆਂ-ਛੋਟੀਆਂ ਗੱਲਾਂ ਤੇ ਰਿਐਕਟ ਕਰੀ ਜਾਂਦੇ ਹੋ, ਤੁਸੀਂ ਜੌਬ ਕਰਨ ਗਏ ਹੋ, ਠੀਕ ਹੈ, ਸਟਾਰਟਿੰਗ ਆ ਤੁਹਾਡੀ ਲਾਈਫ ਦੀ, ਪਹਿਲੀ ਤੁਹਾਡੀ ਜੌਬ ਆ, ਤੁਹਾਨੂੰ ਨਹੀਂ ਪਤਾ, ਤੁਹਾਨੂੰ ਬੌਸ ਨੇ ਆ ਕੇ ਕੁਝ ਕਹਿਤਾ, ਤੁਸੀਂ ਬੌਸ ਦੇ ਨਾਲ ਬਰਾਬਰ ਬੋਲਣ ਲੱਗ ਗਏ, ਤਾਂ ਇਹ ਕੋਈ ਵਧੀਆ ਕੁਆਲਿਟੀ ਨਹੀਂ ਤੁਹਾਡੀ ਮੰਨੀ ਜਾਣੀ। ਸਾਨੂੰ ਗੁੱਸੇ ਨੂੰ ਪੀਣਾ ਆਉਣਾ ਚਾਹੀਦਾ। ਹਾਂ, ਇਹ ਜ਼ਰੂਰ ਆ ਕਿ ਕਦੇ ਤੁਹਾਡੀ ਰਿਸਪੈਕਟ ਤੇ ਗੱਲ ਆ ਜੇ ਤਾਂ ਕੋਈ ਤੁਹਾਨੂੰ ਐਵੇਂ ਆ ਕੇ ਬਹੁਤ ਜ਼ਿਆਦਾ ਫਾਲਤੂ ਬੋਲੀ ਜਾਵੇ, ਤੁਹਾਡੇ ਤੇ ਪਰਸਨਲ ਅਟੈਕ ਹੋਈ ਜਾਣ, ਫਿਰ ਆਪਾਂ ਬੋਲੀਏ ਨਾ। ਬੋਲੋ, ਪਰ ਉਹਦਾ ਜਿਹੜਾ ਥੋੜ੍ਹਾ ਜਿਹਾ ਤਰੀਕਾ ਹੋਰ ਹੋਵੇ। ਕਿਸੇ ਤੋਂ ਬਦਲਾ ਲੈਣ ਦੇ ਬੜੇ ਸਾਰੇ ਤਰੀਕੇ ਹੁੰਦੇ ਨੇ। ਜ਼ਰੂਰੀ ਨਹੀਂ ਕਿ ਆਪਾਂ ਮਾਰ ਕੁੱਟ ਕਰਨੀ ਆ ਤੇ ਅਗਲੇ ਦਾ ਸਿਰ ਹੀ ਪਾੜਨਾ ਜਾ ਕੇ, ਨਹੀਂ, ਇਹੋ ਜਿਹਾ ਕੁਝ ਨਹੀਂ। ਆਪਣੇ ਗੁੱਸੇ ਤੇ ਪਹਿਲਾਂ ਤਾਂ ਕੰਟਰੋਲ ਕਰਨਾ ਸਿੱਖੀਏ, ਛੋਟੀਆਂ-ਛੋਟੀਆਂ ਚੀਜ਼ਾਂ ਤੇ ਰਿਐਕਟ ਕਰਨਾ ਆਪਾਂ ਛੱਡੀਏ, ਜਿਹੜਾ ਚਿਹਰੇ ਦੇ ਉੱਤੇ ਸਮਾਈਲ ਰੱਖੀਏ। ਹਸਮੁਖ ਸੁਭਾਅ ਜੇ ਸਾਡਾ ਹੋਊਗਾ ਤੇ ਸਾਡੇ ਕੋਲ ਕੰਮ ਵੀ ਜ਼ਿਆਦਾ ਆਊਗਾ। ਜੌਬ ਦੀ ਇੰਟਰਵਿਊ ਤੇ ਜਾਓਗੇ ਤਾਂ ਤੁਹਾਡਾ ਜਿਹੜਾ ਚਿਹਰਾ ਪੜ੍ਹਨਾ ਉਹਨਾਂ ਨੇ, ਚਿਹਰੇ ਤੇ ਸਮਾਈਲ ਆ ਜਿਹੜੀ ਉਹ ਦੇਖਣੀ ਆ ਉਹਨਾਂ ਨੇ। ਬਿਜ਼ਨਸ ਦੇ ਵਿੱਚ ਕੋਈ ਡੀਲ ਕਰਨ ਆ ਰਿਹਾ ਤੁਹਾਡੇ ਕੋਲ, ਤੁਹਾਡੀ ਪਹਿਲਾਂ ਉਹਨੇ ਬੋਲੀ ਚੈੱਕ ਕਰਨੀ ਆ, ਤੁਹਾਡੀ ਸਰਵਿਸ ਚੈੱਕ ਕਰਨੀ ਆ, ਉਹਨੇ ਦੇਖਣਾ ਵੀ ਤੁਸੀਂ ਉਹਨੂੰ ਸੈਟੀਸਫਾਈ ਕਰ ਪਾ ਰਹੇ ਹੋ ਜਾਂ ਨਹੀਂ। ਤੁਸੀਂ ਛੋਟੀ ਛੋਟੀ ਗੱਲ ਤੇ ਖਿਝੀ ਜਾਂਦੇ ਹੋ ਤਾਂ ਤੁਹਾਨੂੰ ਉਹ ਡੀਲ ਨਹੀਂ ਮਿਲਣੀ। ਤੇ ਇਹੀ ਗੱਲ ਜਿਹੜੀ ਕਿਸੇ ਵੀ ਚੀਜ਼, ਜਿਹੜਾ ਮੰਨ ਲਓ ਫਰੀਲਾਂਸਿੰਗ ਦੀ ਮੈਂ ਗੱਲ ਕੀਤੀ, ਉੱਥੇ ਵੀ ਇਹ ਚੀਜ਼ ਆ ਜਿਹੜੀ ਲਾਗੂ ਹੁੰਦੀ ਆ। ਗੁੱਸੇ ਤੇ ਕੰਟਰੋਲ ਕਰਨਾ ਸਿੱਖੋ ਜੀ, ਠੀਕ ਆ ਜੀ।
ਪੰਜਵਾਂ ਜਿਹੜਾ ਪੁਆਇੰਟ ਆ ਜੀ, ਪੇਸ਼ੈਂਸ। ਪੇਸ਼ੈਂਸ ਤੇ ਆ ਕੇ ਹਮੇਸ਼ਾ ਮੇਰੀ ਵੀਡੀਓ ਆ ਜਿਹੜੀ ਉਹ ਖਤਮ ਹੁੰਦੀ ਆ, ਤੇ ਆਹ ਵੀਡੀਓ ਵੀ ਉੱਥੇ ਆ ਕੇ ਖਤਮ ਹੋ ਰਹੀ ਆ। ਪੇਸ਼ੈਂਸ ਮਤਲਬ ਸਬਰ, ਇਹ ਜ਼ਰੂਰ ਹੋਣਾ ਚਾਹੀਦਾ। ਇਹ ਨਹੀਂ ਕਿ YouTube channel ਦੀ ਮੈਂ ਗੱਲ ਕਰਦਾ ਰਹਿੰਦਾ, ਲੋਕ ਚਾਹੁੰਦੇ ਨੇ ਕਿ ਅੱਜ ਚੈਨਲ ਬਣਿਆ, ਕੱਲ ਨੂੰ ਮੈਨੂੰ ਇਨਕਮ ਆ ਜੇ। ਐਦਾਂ ਨਹੀਂ ਹੁੰਦਾ। ਕੋਈ ਵੀ ਕੰਮ ਐਦਾਂ ਆਪਾਂ ਨੂੰ ਆਊਟਪੁੱਟ ਜਲਦੀ ਨਹੀਂ ਦਿੰਦਾ। ਤੁਸੀਂ ਜੌਬ ਕਰਨ ਜਾਂਦੇ ਹੋ, ਜੇ ਤੁਸੀਂ ਘੱਟ ਤਨਖਾਹ ਤੇ ਲੱਗੇ ਹੋ, ਇੱਕਦਮ ਤੁਹਾਡੀ ਸੈਲਰੀ ਵੱਧ ਜਾਂਦੀ ਹੈ? ਕਦੇ ਨਹੀਂ ਵੱਧਦੀ ਨਾ। ਆਪਾਂ ਨੂੰ ਕੰਮ ਕਰਕੇ ਦਿਖਾਉਣਾ ਪੈਂਦਾ, ਪਰਫਾਰਮ ਕਰਨਾ ਪੈਂਦਾ, ਤਾਂ ਕਿਤੇ ਜਾ ਕੇ ਫਿਰ ਆਪਾਂ 4 ਸਾਲ ਇੱਕ ਕੰਪਨੀ ਚ ਲਾਏ ਹੋਣਗੇ, ਉੱਥੇ ਥੋੜੀ ਥੋੜੀ ਸੈਲਰੀ ਵਧੀ, ਫਿਰ ਆਪਾਂ ਇੱਕਦਮ ਜਿਹੜੀ ਉਹ ਮਾਰਦੇ ਹਾਂ ਛਾਲ ਕਿਸੇ ਵੱਡੀ ਕੰਪਨੀ ਦੇ ਵਿੱਚ, ਉਹ ਵੀ ਜੇ ਸਾਡਾ ਪੁਰਾਣਾ ਰਿਕਾਰਡ ਆ ਉਹ ਵਧੀਆ ਹੋਊਗਾ। ਉਹਦੇ ਲਈ ਕੀ ਸਾਡੇ ਵਿੱਚ ਹੋਣਾ ਚਾਹੀਦਾ? ਸਬਰ। ਇੱਕਦਮ ਕੋਈ ਚੀਜ਼ ਰਿਜ਼ਲਟ ਨਹੀਂ ਦਿੰਦੀ ਹੁੰਦੀ। ਆਪਾਂ ਸਿਰਫ ਕੰਮ ਵਧੀਆ ਕਰਨ ਦੀ ਕੋਸ਼ਿਸ਼ ਕਰਨੀ ਆ, ਸਿਰਫ ਕੰਮ ਤੇ ਫੋਕਸ ਕਰਨਾ ਕਿ ਅੱਜ ਜੇ ਮੈਂ ਕੰਮ ਵਧੀਆ ਕੀਤਾ, ਉਹਦਾ ਜਿਹੜੀ ਉਹਦੀ ਆਊਟਪੁੱਟ ਆ ਉਹ ਆਟੋਮੈਟਿਕ ਵਧੀਆ ਹੋਣੀ ਹੋਣੀ ਆ। ਇਹ ਸੋਚ ਬਣਾ ਕੇ ਕੰਮ ਕਰਿਓ। ਇਹ ਨਹੀਂ ਕਿ ਮੈਂ ਯਾਰ ਮਿਹਨਤ ਇੰਨੀ ਜ਼ਿਆਦਾ ਕਰੀ ਜਾਂਦਾ ਕਰੀ ਜਾਂਦਾ ਤੇ ਮੈਨੂੰ ਜਿੰਨਾ ਪੈਸਾ ਚਾਹੀਦਾ ਉਹ ਮਿਲ ਨਹੀਂ ਰਿਹਾ। ਇੱਕ ਨਾ ਇੱਕ ਦਿਨ ਜ਼ਰੂਰ ਮਿਲੂਗਾ। ਮੈਂ ਅਕਸਰ ਕਹਿਣਾ ਹੁੰਨਾ, ਕੁਦਰਤ ਦਾ ਨਿਯਮ ਆ, ਜਿਹੜਾ ਬੰਦਾ ਜਿੰਨੀ ਮਿਹਨਤ ਕਰੂਗਾ ਤੇ ਸਮਾਰਟ ਵਰਕ ਨਾਲ ਕਰੂਗਾ, ਉਹਨੂੰ ਉਹਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਣਾ ਵਾ। ਸੋ ਕਾਹਲੇ ਨਾ ਪਿਆ ਕਰੋ ਵੀ ਕਿਉਂ ਨਹੀਂ ਹੋ ਰਿਹਾ, ਇੰਨਾ ਕੁਝ ਕਰ ਰਿਹਾ, ਮੈਨੂੰ ਕਿਉਂ ਨਹੀਂ ਕਾਮਯਾਬੀ ਮਿਲ ਰਹੀ। ਇਹ ਜਿਹੜੀ ਫੀਲਿੰਗ ਨਾ ਲੈ ਕੇ ਆਇਆ ਕਰੋ, ਸਬਰ ਰੱਖਿਆ ਕਰੋ, ਭਰੋਸਾ ਰੱਖੋ ਪਰਮਾਤਮਾ ਤੇ, ਜ਼ਰੂਰ ਤੁਹਾਡੇ ਦਿਨ ਵੀ ਆਉਣਗੇ। ਸੋ ਇਹ ਪੰਜ ਕੁਆਲਿਟੀਆਂ ਆਪਣੇ ਆਪ ਵਿੱਚ ਪੈਦਾ ਕਰ ਲਓ। ਮੈਂ ਲਿਖ ਕੇ ਦੇ ਸਕਦਾ ਜੀ ਕਿ ਤੁਸੀਂ ਕਦੇ ਜ਼ਿੰਦਗੀ 'ਚ ਮਾਰ ਨਹੀਂ ਖਾਓਗੇ। ਤੇ ਇਹ ਸਾਰੀਆਂ ਪੰਜ ਕੁਆਲਿਟੀਆਂ, ਇਹਦੇ 'ਚ ਥੋੜਾ ਜਿਹਾ ਮੇਰਾ ਵੀ ਹੱਥ ਤੰਗ ਆ, ਬਾਕੀ ਕੋਸ਼ਿਸ਼ ਜ਼ਰੂਰ ਕਰਦਾ ਹੁੰਨਾ ਕਿ ਇਹ ਸਾਰੀਆਂ ਕੁਆਲਿਟੀਆਂ ਮੈਂ ਤੁਹਾਨੂੰ ਦੱਸਣ ਤੋਂ ਪਹਿਲਾਂ ਆਪਣੇ ਆਪ ਦੇ ਵਿੱਚ ਵੀ ਲੈ ਕੇ ਆਵਾਂ, ਤੇ ਕਾਫੀ ਹੱਦ ਤੱਕ ਕਾਮਯਾਬ ਹੋ ਰਿਹਾ ਤੁਹਾਡੇ ਸਾਥ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ। ਮਿਲਦਾ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਕਨਸੈਪਟ ਦੇ ਨਾਲ।